ਚੱਲਦੀ ਕੰਪੈਨ ਜੱਟ ਦੇ ਨੀ ਤਿੰਨ ਢੋਂਦੇ ਆ ਟਰੈਕਟਰ ਦਾਣੇ। ਆ ਤਾਂ ਇੱਕ ਆ ਦੋ ਸੱਦ ਲੈਨੇ ਆ। ਓ ਕੱਲ ਛੇਤੀ ਆ ਜਾਓ ਯਾਰ, ਕੰਪੈਨ ਲੱਗੀ ਪਈ ਆ ਪਤੰਦਰੋ, ਉਹਨਾਂ ਨੇ ਤਾਂ ਕਿੰਨਾ ਥਾਂ ਵੱਢਤਾ, ਕਮਾਲ ਹੀ ਕਰੀ ਜਾਂਦੇ, ਛੇਤੀ ਆਓ। ਦੂਜੇ ਨੂੰ ਕਹ ਰਿਹਾ ਕੀਮੇ ਨੂੰ। ਅੱਜ ਲਾਉਂਗਾ ਸਟੋਰੀਆਂ ਵੀ ਤਿੰਨ ਢੋਂਦੇ ਆ ਟਰੈਕਟਰ ਦਾਣੇ, ਚੱਲਦੀ ਕੰਪੈਨ ਜੱਟ ਦੇ। ਦਾਣੇ ਪਾਈ ਕਿੱਥੇ ਜਾਂਦੇ ਆ ਯਾਰ, ਇਹਦੇ ਚ ਤਾਂ ਇੱਕ ਵੀ ਨਹੀਂ। ਚੱਲ ਚੱਲ ਥੱਲੇ। ਮਿਸਤਰੀ ਸੱਦ ਲੈਣਾ ਮੈਂ।
ਕੀ ਹੋ ਗਿਆ?
ਨਾ, ਮੈਂ ਮਿਸਤਰੀ ਸੱਦ ਲੈਣਾ ਜੇ ਘਾਟ ਆ ਜਾ ਕਿਸੇ ਦੀ।
ਕੀ ਹੋ ਕੀ ਗਿਆ?
ਹਾਰਨ ਖਰਾਬ ਆ, ਮੈਂ ਮਿਸਤਰੀ ਸੱਦ ਕੇ ਸੈੱਟ ਕਰਾ ਦਿੰਦਾ।
ਨਾ ਹਾਰਨ ਤਾਂ ਚੱਲਦਾ ਬਾਈ।
ਚੱਲਦਾ ਫਿਰ ਮਾਰਦਾ ਕਿਉਂ ਨਹੀਂ?
ਉਹ ਮਾਰੂਗਾ ਤਾਂ।
ਲੈ ਹਾਰਨ ਕਿਉਂ ਨਹੀਂ? ਹਾਰਨ
ਓ ਬਾਈ ਹਾਰਨ ਤਾਂ ਨਹੀਂ ਮਾਰਦਾ, ਕੋਲੇ ਬੁੜੀਆਂ ਫਿਰਦੀਆਂ ਅੱਗੇ ਸਾਨੂੰ ਦੇਖ ਕੇ ਮਾਰਦਾ, ਤਾਂ ਨਹੀਂ ਮਾਰਦਾ, ਮੈਂ ਜੂਤ ਖਾਣੇ ਆ ਯਾਰ।
ਰੌਲਾ ਕਿਉਂ ਪਾ ਰਹੇ ਨੇ ਬਾਈ ਯਾਰ? ਹਾਰਨ ਹੀ ਨਹੀਂ ਮਾਰਿਆ, ਬੁੜੀਆਂ ਵਾਲਾ ਹਾਰਨ ਨਹੀਂ, ਆਸ਼ਕੀ ਵਾਲਾ ਹਾਰਨ ਨਹੀਂ, ਦੂਜਾ ਹਾਰਨ ਨਹੀਂ, ਨਾ ਟਰੈਕਟਰ ਸੱਦ ਕੇ ਮਰਾਉਣੇ ਹੁੰਦੇ ਆ। ਇੰਨਾ ਵਾਹਣ ਵੱਢਦਾ ਤੂੰ, ਹਾਰਨ ਹੀ ਨਹੀਂ ਮਾਰਿਆ ਯਾਰ।
ਓ ਬਾਈ ਜੇ ਦਾਣਿਆਂ ਵਾਲੀ ਟੈਂਕੀ ਭਰੂ ਮੈਂ ਫੇਰ ਹੀ ਹਾਰਨ ਮਾਰਾਂ, ਇਕੱਲੀ ਬੱਲੀ ਦੇ ਦਾਣੇ ਕੱਢ ਕੇ ਹਾਰਨ ਮਾਰਦਿਆ ਕਰਾਂ?
ਤੇ ਤੇਰੇ ਉਹ ਗਵਾਂਢੀ ਜਿਹੜੇ ਤੇਰੇ ਰਿਸ਼ਤੇਦਾਰ ਲੱਗਦੇ ਸੀ ਕਿ ਉਹ ਤੇਰੇ ਖਾਸ ਰਿਸ਼ਤੇਦਾਰ ਸੀ, ਉਹਨਾਂ ਦੇ ਗੇੜਾ ਇੱਕ ਲਾਉਂਦਾ ਸੀ ਤਾਂ ਹਾਰਨ ਮਾਰ ਦਿੰਦਾ ਸੀ।
ਉਹ ਬਾਈ ਉਹਨਾਂ ਦੀ 10 ਕਿੱਲਿਆਂ ਦੀ ਲੰਮੀ ਪੱਟੀ ਸੀ, ਤਾਂ ਉਹ ਚ ਹਾਰਨ ਮਾਰਦਾ ਸੀ, ਜਦੋਂ ਗੇੜਾ ਸੀ ਉਹਨੂੰ ਭਰ ਜਾਂਦੀ ਟੈਂਕੀ, ਉਹਦੀ ਕਣਕ ਵੀ ਦੇਖੋ ਕਿਤੇ ਚੰਗੀ ਸੀ।
ਤੇ ਆਹ ਕਣਕ ਨੂੰ ਕੀ ਹੋਇਆ?
ਓਏ ਇਹ ਕਣਕ ਨਰਮ ਆ ਬਾਈ ਤੇਰੀ, ਤੂੰ ਐਂ ਤਾਂ ਦੇਖ ਲੈ ਮਾੜਾ ਝਾਕੀ ਇੱਥੇ।
ਹਾਂ।
ਮਾਂ ਦਾ ਪੁੱਤਾ, ਇਹਨੂੰ ਕੋਈ ਕੱਸੀ ਕੁੱਸੀ ਦਾ ਪਾਣੀ ਲਾ ਲਿਆ ਕਰੋ, ਲਾ ਲਾ ਮੋਟਰਾਂ ਦੇ ਪਾਣੀ, ਬਾਹਣ ਤਾਂ ਐ ਕਰਕੇ ਫਰਸ਼ ਬੰਨੀ ਹੁੰਦੀ ਐ।
ਤੇ ਕੱਸੀ ਦਾ ਪਾਣੀ ਪੀਣ ਨੂੰ ਆ ਜੇ ਉਹ ਬਹੁਤ ਹੈ।
ਤੇ ਬਾਈ ਉਹਨੂੰ ਆਖਿਆ
ਯਾਰ ਬਿਸਲਰੀ ਦੀਆਂ ਬੋਤਲਾਂ 'ਚ ਭਰ ਭਰ ਲਾਇਆ ਹੋਇਆ ਪਾਣੀ ਸਾਡੇ ਤੇ ਕਹਿੰਦਾ, ਕੱਲਾ ਰੱਬ ਸਾਡੇ ਖਤ ਪਿਆ ਹੋਇਆ ਸੀ ਵੀ ਇਹਦੀ ਮਾੜੀ ਕਰਦੇ ਆ ਸ਼ਕਤੀ ਮਾਰ ਕੇ ਸ਼ਕਤੀ ਮਾਰਨ।
ਬਾਈ ਉਹ ਬਾਹਣ ਚ ਵੜ ਜਿਆ ਕਰੋ।
ਵੜ ਜਿਆ ਕਰੋ ਬਾਹਣ। ਮੇਰਾ ਟਾਰਗੇਟ ਸੀਗਾ ਵੀ 350 ਮਣ ਕਣਕ ਹੋਊਗੀ, 300 ਤਾਂ ਮੈਂ ਦੇਊਂ ਵੇਚ।
ਹਾਂ।
50 ਮਣ ਰੱਖ ਲਵਾਂ ਘਰੇ।
ਅੱਛਾ।
ਪਰ ਜਿਹੜੇ ਹਿਸਾਬ ਦੇ ਲੱਛਣ ਲੱਗ ਰਹੇ ਤੇ 350 ਦਾਣਾ ਨਹੀਂ ਹੁੰਦਾ।
ਤੈਨੂੰ ਮੈਨੂੰ ਐ ਲੱਗਦਾ ਆਪਦੇ ਖਾਣ ਨੂੰ ਮੁੱਲ ਲੈਣੀ ਪਊਗੀ।
ਜਿਹੜੇ ਹਿਸਾਬ ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ ਭਰਾਵਾ, 3000 ਰੁਪਿਆ ਦੇਣਾ ਤੇ ਆਪਣੀਆਂ ਟਰਾਲੀਆਂ ਭਰ ਦੇ।
ਪੁੰਨ ਦੇਣਾ ਗਾ, ਸੰਦਾ ਚੱਲੀ ਨਾ 20 ਲੱਖ ਦਾ, 3000 ਰੁਪਇਆ 2 ਕਿੱਲੇ ਤੇਰੇ ਵੱਢੇ ਆ ਤੇ ਆਹ 3000 ਰੁਪਇਆ ਦੇ ਦੇ, ਕਿਸੇ ਹੋਰ ਤੋਂ ਬਣਾ ਲਾ, ਉਹ ਤੋਂ ਬਣਾ ਲਾ, ਜਿਹੜੀ ਤੇਰੀ ਸਾਰਾ ਦਾਣਾ ਮੰਡੀ ਭਰ ਦੇ।
ਪਰ ਮੈਂ ਉਹ ਜਵਾਬ ਦੇ ਦਿੰਦਾ। ਉਹ ਤਾਂ ਕਹਿੰਦਾ ਬਾਈ ਜੀ ਸਾਰੀ ਵਢਾਇਓ ਮੇਰੇ ਤੋਂ, ਸਾਰੀ ਵਢਾਇਓ।
ਓ ਯਾਰ ਸਾਰੀ ਨੂੰ ਮੈਨੂੰ ਕੀ ਪਤਾ ਸੀ ਵੀ ਕਿੰਨਾ ਕੁ ਬਾਹਣਾ, ਦੋ ਦਾ ਕਿੱਲੇ ਬਾਹਣਾ, ਤੇਰੇ ਕੋਲ 500 ਕਿੱਲੇ ਦੀ ਪੱਟੀ ਐ ਕਿ ਬਾਦਲ ਕਿਆਂ ਚੋਂ ਐ?
ਬਾਦਲ ਕੇ ਕੀ, ਬਾਦਲ ਕਿਆਂ ਚੋਂ ਨਹੀਂ, ਤੈਨੂੰ ਆ 2 ਕਿੱਲੇ ਆਹ, ਅੱਧਾ ਕਿੱਲਾ ਮਿਰੜੀ, ਅੱਧਾ ਕਿੱਲਾ ਪੀਪਲੀ, ਅੱਧਾ ਕਿੱਲਾ ਟੱਪੀ, ਅੱਧਾ ਕਿੱਲਾ ਪਾਨੇ ਆ, ਇੰਨਾ ਬਾਹਣਾ ਮੇਰੇ ਕੋਲੇ।
ਓਏ ਚਾਰ ਪਿੰਡਾਂ 'ਚ ਬਈ ਅੱਧੇ ਅੱਧੇ ਕਿੱਲੇ ਤੇ ਤੁਰੇ ਫਿਰ ਫਿਰ ਤਾਂ ਕਰ ਲਈਆਂ ਕਮਾਈਆਂ ਅਸੀਂ।
ਤੇ ਉਹ ਤਾਂ ਤੁਸੀਂ ਪਹਿਲਾਂ ਦੇਖਿਆ ਕਰੋ, ਤੇਰੇ ਨਾਲ ਗੱਲ ਹੋਈ ਹੈ ਵੀ ਸਾਰਾ ਬਾਣ ਵੱਢਣਾ ਹੈ।
ਇਹ ਸਾਰਾ ਬਾਣ ਮੈਨੂੰ ਕੀ ਪਤਾ ਵੀ ਚਾਰ ਪਿੰਡਾਂ 'ਚ ਲਈ ਬੈਠਾ ਬਾਣ।
ਬਾਈ ਇਹਨੂੰ ਸਮਝਾ ਯਾਰ।
ਸਿਰੇ ਦਾ ਕਲੇਸ਼ੀਆ, ਕਿੱਥੇ ਪੰਗਾ ਕਰ ਲਿਆ, ਪੈਸੇ ਲੈ।
ਲੈ ਕਰ ਲੈ ਗੱਲ, ਬਾਈ ਨੂੰ ਪਤਾ ਹੀ, ਸਾਨੂੰ ਸਾਰੇ ਪਿੰਡ ਦੀ ਵੱਢਦੇ ਤੁਰੇ ਆਏ ਆ, ਸਾਨੂੰ ਕਾਹਨੂੰ ਪਤਾ ਆ।
ਆਪਾਂ ਤਾਂ ਬਾਈ ਜੀ 1300 ਚੱਲੂਆ ਪਿੰਡ 'ਚ, ਮੈਂ ਤੁਹਾਨੂੰ 1500 ਦੇਣ ਦੀ ਗੱਲ ਕਰੀ ਆ, ਪਰ ਇਹ ਟਾਲੀਆਂ ਭਰ ਦੇ ਮੇਰੇ ਨਾਲ।
ਕਿਉਂ ਪੱਲਿਓਂ ਭਰ ਕੇ ਟਰਾਲੀਆਂ?
ਪੱਲਾ ਯਾਰ, ਮੈਂ ਦੋ ਟਰੈਕਟਰ ਟਰਾਲੀਆਂ ਮੰਗਾਈ ਨਾ, ਇੱਕ ਤਾਂ ਖੜਾ, ਦੋ ਗਵਾਂਢੀਆਂ ਪੁੱਛ ਰੱਖਿਆ, ਉਹ ਆਉਂਦਾ ਟਰੈਕਟਰ ਟਰਾਲੀ।
ਉਹ ਕਾਹਦੇ ਖਾਤਰ ਪੁੱਛੀ ਨਾ ਪਤੰਦਰਾ, ਕਣਕ ਦੇਖ ਕੇ ਸੰਦ ਮੰਗੀਦਾ ਹੁੰਦਾ, ਤੂੰ ਟਰਾਲੀਆਂ ਨਾ ਮੰਗ ਮੇਰਾ ਵੀਰ। ਤੂੰ ਮੰਗ ਬੱਠਲ, ਇੱਕ ਬੱਠਲ ਲਾਇਆ ਕਰ ਘਰੇ, ਦੂਜਾ ਉਹਨੂੰ ਭਰਿਆ ਪਿਆ ਕਰੂਗਾ।
ਹੋਰ ਕੀ ਮੰਗਾਂ?
ਮਾਰਦਾ ਗੱਲਾਂ, ਦੇਖ ਤਾਂ ਲੈ, ਟਰਾਲੀਆਂ ਦੋ ਮੰਗਣ ਵਾਲੀਆਂ।
ਦੋ।
ਪੱਲੀ ਚ ਪਾ ਕੇ ਲੈ ਇਕੱਲੀ ਕਣਕ ਤੇਰੀ ਸਾਰੀ।
ਕਣਕ ਫਿਰ ਸੜਦੀ ਹੋਊਗੀ ਦਾਣੇ ਦੂਣੇ ਮੈਂ।
ਦੇਖ ਲੈ, ਆ ਜਾ, ਮੈਂ ਚੈੱਕ ਕਰਾਉਣਾ ਤੈਨੂੰ। ਕਿੱਥੇ ਸੜਦੀ ਆ ਦਾਣੇ?
ਆਇਆ ਕਰੋ ਬਾਈ।
ਹਾਂ।
ਮੈਂ ਮਸ਼ੀਨ ਦੇ ਸਾਰਾ ਆਪ ਖੋਲਾ ਜਿਹੜੀ ਕਰ ਲੈਂਦੇ ਹੋ?
ਤੇ ਨਾ ਉਹੀ ਲਈ ਫਿਰਦੇ ਆ ਅਸੀਂ, ਬਸ ਕੱਲ ਗੇਅਰ ਪਾਉਣ ਵਾਲੀ ਐ, ਕੱਲ ਸਾਰਾ ਕੁਝ ਜਾਣਦੇ ਆ, ਫੇਰ ਤੁਰੀ ਫਿਰਦੀ ਆ ਉਹ।
ਆਪਾਂ ਨੂੰ ਤਾਂ ਇੱਥੇ ਸਾਰੀ ਮਸ਼ੀਨ ਖੋਲ ਕੇ ਚੈੱਕ ਕਰਾ ਦਿਓ, ਦਾਣੇ ਵਿੱਚ ਆ ਤੁਹਾਡੀ ਮਸ਼ੀਨ।
ਤੇ ਆਹ ਪਿਆ ਚਾਬੀ ਪਹਿਲਾਂ ਖੋਲ ਕੇ ਚੈੱਕ ਕਰ ਲਿਆ, ਪਤਾ ਲੱਗ ਜੂਗਾ। ਮਾਰਦਾ ਗੱਲਾਂ, ਕਰਾ ਦੇ ਚੈੱਕ ਇਹਨੂੰ।
ਉਹ ਤੂੰ ਮੈਨੂੰ ਬਾਹਲੀ ਨੌਲੇਜ ਦੇਈ ਜਾਂਦਾ, ਜੇ ਤੈਨੂੰ ਇੰਨਾ ਖੇਤੀ ਦਾ ਹਿਸਾਬ ਹੈਗਾ, ਉਹਨੂੰ ਮੇਰੇ ਸਿਰ ਹੀ ਲੱਗ ਜੀ।
ਕਿਉਂ ਲੱਗਿਆ ਤੇਰੇ ਸੀ ਵੱਡੇ ਚੌਧਰੀ ਦੇ ਮਾਲਕ ਆ ਕਿ ਮਾਣ ਦਾ?
ਕੰਪੈਨ ਦਾ ਮਾਲਕ ਤਾਂ ਕੱਲਾ ਆਧਾਰ ਕਾਰਡ ਦੇ ਕੇ ਵੀ ਬਣ ਜਾਂਦਾ ਬੰਦਾ।
ਆਧਾਰ ਕਾਰਡ ਵਾਲੀ ਪਹਿਲਾਂ ਐ ਨਹੀਂ ਚੱਲਦੀ, ਚਾਰ ਚਾਰ ਜਣੇ ਨਹੀਂ ਹੁੰਦੇ ਉਹਦੇ ਤੇ ਆਧਾਰ ਕਾਰਡ, ਇਕੱਲੀ ਘਰੇ ਹੀ ਖੜੀ ਹੁੰਦੀ ਐ।
ਹਾਂ, ਘਰੇ ਖੜੀ ਹੁੰਦੀ ਐ।
ਹਾਂ, ਕਿਸ਼ਤ ਨਹੀਂ ਲੈਂਦੀ ਉਹਦੀ, 60,000 ਰੁਪਏ ਕਿਸ਼ਤ ਹੁੰਦੀ ਆ ਉਹਦੀ।
ਯਾਰ ਮੈਂ ਹੁਣ ਕਿਸ਼ਤ ਮੈਂ ਭਰਾਂ ਕਰ ਤੁਹਾਡੀ?
ਤੇ ਮੈਂ ਕਦੋਂ ਕਹਿਣਾ ਵੀ ਤੂੰ ਭਰੇ, ਅਸੀਂ ਹੈਗੇ ਆ ਭਰਨ ਵਾਲੇ, ਭਰ ਲਾਂਗੇ ਆਪ।
ਬਾਈ ਜੀ ਆਪਣੇ ਤਾਂ 2 ਕਿੱਲੇ ਵੱਢ ਤੇ ਉਹ ਟਰਾਲੀਆਂ ਇੱਕ ਤਾਂ ਉਹ ਡੱਟ ਦਿਓ।
ਕਿਉਂ ਡੱਟ?
ਬਾਹਲਾ ਨਹੀਂ ਆਂਦਾ ਤੈਨੂੰ ਮੈਂ, ਦੋ ਟਰਾਲੀਆਂ ਹੋਰ ਭਰ ਦਿਓ ਬਸ ਆਪਦਾ।
ਜਿੰਨੀ ਤੇਰੀ ਬਈ ਇਹ ਚ ਹੋਈ ਸਾਰੀ ਤੇਰੀ ਇੱਥੇ ਲੈ ਕੇ, ਇੱਕ ਦਾਣਾ ਨਹੀਂ ਨਾਲ ਲੈ ਕੇ ਜਾਂਦੇ। ਭਰੇ ਤੇਰੀ ਟਰਾਲੀ ਚਾਹੇ ਨਾ ਭਰੇ, ਸਾਡੀ ਕੋਈ ਠੇਕਾ ਨਹੀਂ ਲਿਆ।
ਯਾਰ ਤੂੰ ਗਵਾਂਢੀਆਂ ਦੇ ਮਿੰਟ ਬਾਅਦ ਹਾਰਨ ਮਾਰ ਦਿੰਦੇ ਹੋ ਯਾਰ, ਬਾਈ ਮੇਰੇ ਵੇਲੇ ਕੀ ਹੋ ਗਿਆ ਯਾਰ ਤੁਹਾਨੂੰ?
ਬਾਈ ਸਿਆਲਾਂ ਚ ਅਗਲੇ ਕੀ ਪਤਾ ਕਿੰਨੇ ਕੱਸੀ ਦੇ ਪਾਣੀ ਲਾਇਆ, ਤੁਹਾਡੇ ਵਰਗੇ ਦੀ ਵਾਰੀ ਆ ਜਾਂਦੀ ਨਾ ਸਿਆਲਾਂ ਚ, ਕਣਕ ਨੂੰ ਲਾਉਣ ਵੇਲੇ ਮੌਤ ਪੈ ਜਾਂਦੀ ਵੀ ਕੋਈ ਗੱਲ ਨਹੀਂ ਮੋਟਰਾਂ ਛੱਡ ਕੇ ਲਾ ਦਾਂਗੇ।
ਹਾਂ। ਚੰਗੇ ਆ ਪਾਣੀ ਮੋਟਰ ਦੇ।
ਤੇ ਅੱਛਾ ਚੰਗੇ ਤੇ ਫਿਰ ਦੇਖੀਏ ਨਾ ਝਾੜ ਚੰਗੇ ਆ ਤਾਂ।
ਬੀ ਵੀ ਮੈਂ ਤਾਂ ਮਹਿੰਗਾ ਲੈ ਕੇ ਆਇਆ ਯਾਰ, ਤੁਸੀਂ ਕਮਾਲ ਹੀ ਕਰਤੀ ਸਾਰੇ ਉਹੀ ਗੱਲ ਦੀ।
ਓ ਯਾਰ ਅਸੀਂ ਖਾ ਗਏ ਕਿ ਬਾਈ?
ਆ ਕੱਪੜੇ, ਕੱਪੜੇ ਦੇ ਕੱਪੜੇ ਤੇਰੇ।
ਦੱਸੀ ਜਾਂਦਾ ਬਾਈ ਖੇਤ ਵਾਲਾ।
ਓ ਭਰਾਵਾ, ਤਾਂ ਪਾ ਕੇ ਆਏ ਆ ਚੰਗੇ ਕੱਪੜੇ ਵੀ ਅੱਜ ਸਰਦਾਰ ਸਾਹਿਬ ਦੇ ਕਣਕ ਵੱਢੀ ਜਾਊਗੀ, ਅੱਜ ਜਸ਼ਨ ਮਨਾਏ ਜਾਣਗੇ।
ਓ ਯਾਰ ਸਰਦਾਰੀ ਸਾਂਭਣੀ ਹੁੰਦੀ ਨਾ, ਪਹਿਲਾਂ ਖੇਤ ਵੀ ਸਾਂਭ ਲਿਆ ਕਰੋ, ਫੇਰ ਸਰਦਾਰੀ ਸਾਂਭੀ ਜਾਂਦੀ ਹੁੰਦੀ, ਐ ਨਹੀਂ ਸਾਂਭੀ ਜਾਂਦੀ ਕੱਲੇ ਲੀੜੇ ਪਾਉਣ ਨਾਲ, ਬਾਹਰ ਵੀ ਸਾਂਭ ਲਿਆ ਕਰੋ।
ਕਿਤਾਬਾਂ ਲਿਆ ਕੇ ਪੜ੍ਹਾ ਦੇ ਪਹਿਲਾਂ, ਮੈਂ ਦੇਖ ਲੂੰ ਵੀ ਸਰਦਾਰੀ ਕਿਵੇਂ ਸਾਂਭੀ।
ਆਹੋ, ਮੈਂ ਰਹਿਣ ਦੇ ਬਾਈ, ਸੱਤ ਤੇਰਾ ਮੱਥਾ ਮਾਰਿਆ ਨਹੀਂ ਜਾਂਦਾ। 3000 ਰੁਪਇਆ ਸਾਡਾ ਦੇ ਦੇ, 2 ਕਿੱਲੇ ਵੱਢੇ ਹੈਗੇ, ਅਸੀਂ ਤੇਰੇ ਤੋਂ ਨਿਕਲ ਜਾਂਦੇ ਤੇ ਉਹਦੀ ਕੰਬਾਈਨ ਆ ਜਿਹੜੀ ਤੇਰੀ ਦਾਣਾ ਮੰਡੀ ਭਰ ਦੇ।
ਬਾਈ ਆਪਾਂ ਕੰਪੈਨ ਨਹੀਂ ਨਿਕਲਣ ਦਿੰਦੇ ਖੇਤ ਚੋਂ।
ਐ ਕਿਵੇਂ ਨਿਕਲਣਾ?
ਹਾਂ ਕਿਵੇਂ
ਤੂੰ ਤਾਂ ਰੋਕਣਾ ਲਵੇਂ ਕਿਤੇ ਉੱਥੋਂ ਤੱਕ ਤੇਰੇ ਫਿਰਦਾ ਗੁਜਰਾਤ ਤੱਕ ਵੀ ਜਿੱਧਰੇ ਫਿਰਦਾ ਏ, ਬਥੇਰਾ ਸੰਦਾ ਚੱਕੀ ਫਿਰਦਾ ਨਾਲ।
ਸੰਦਾ ਚੱਕੀ ਫਿਰਦੇ ਐ ਤਾਂ ਨਹੀਂ ਹੁੰਦਾ ਵੀ ਲੋਕਾਂ ਦੀ ਕਣਕ ਹੀ ਘੱਟ ਕੱਢਦੇ ਹੋ ਯਾਰ।
ਕਣਕ ਦੀ ਜਾਣ ਕੇ ਕੱਢ ਕੱਢੀ ਜੇ ਜੀ ਕੱਢਦੀ ਯਾਰ।
ਪਰ ਮੈਨੂੰ ਮਸ਼ੀਨ ਚੈੱਕ ਕਰਾ ਦਿਓ ਯਾਰ, ਤਾਂ 3000 ਰੁਪਏ ਲੈ ਲਓ।
ਤੇ ਉਹ ਖੜੀ ਮਸ਼ੀਨ ਕਰ ਲੈ ਚੈੱਕ,
ਐਂ ਚੈੱਕ ਨਹੀਂ, ਕੱਲਾ ਕੱਲਾ ਨਟ ਖੋਲ ਕੇ ਇੱਥੇ ਐ ਖਲਿਆਰ ਦੋ ਮੇਰੇ ਕੋਲ ਸਾਰੀ,
ਮੈਂ ਕਟਰ ਚਲਾਉਣਾ ਮੂਹਰੇ ਹੋ ਕੇ ਕਰ ਲੈ ਚੈੱਕ। ਆਪ ਆਪ ਵਿੱਚ ਦੀ ਕੱਢ ਦਿੰਦੇ, ਵਿੱਚ ਜਾ ਕੇ ਦੇਖੀ ਕੀ ਕੁਛ ਹੈਗਾ ਉਹਦੇ।
ਮੈਂ ਵਿੱਚ ਵੜ ਕੇ ਕੱਟ ਦੇ।
ਹਾਂ ਤੈਨੂੰ ਕੱਢ ਦਿੰਦੇ ਆਰੋ ਪਰ ਦੇਖ ਲਈ ਕਿੱਥੇ ਪਿਆ ਦਾਣੇ ਕੱਢ ਲਈ ਉੱਥੋਂ। ਮਾਰੀ ਜਾਂਦਾ ਗੱਲਾਂ।
ਓਏ ਗੱਲ ਸੁਣ ਲੈ ਓਏ, ਜੇ ਮੇਰੇ ਆਹ ਹਰਕਤ ਹੋ ਗਈ ਨਾ, ਤੇਰੀ ਤਾਂ ਉਨੀ ਉਮਰ ਨਹੀਂ, 5-7 ਵਾਰੀ ਜੰਮਣਾ ਪਊ ਤੈਨੂੰ, ਫੇਰ ਸਜ਼ਾ ਪੂਰੀ ਹੋਊਗੀ। ਜੱਜ ਮੇਰੇ ਮਰੀ ਦੇ 1500-1600 ਸਾਲ ਦੀ ਸਜ਼ਾ ਕਰੂਗਾ।
ਮੈਂ ਜਾਂ ਤੈਨੂੰ ਰਾਣੀ ਵਿਕਟੋਰੀਆ ਦੇ ਮੁੰਡੇ ਨੂੰ ਮਾਰਦਾ ਗੱਲਾਂ, ਤੇਰੇ ਖਾਤਰ ਤਾਂ ਹੁਣ ਕੋਈ ਲਾ ਚੇਂਜ ਕਰ ਦੇ।
ਰਾਣੀ ਵਿਕਟੋਰੀਆ ਦੇ ਮੁੰਡੇ ਆਪਣਾ ਤਾਂ
ਨੰਬਰਦਾਰ ਪਿੰਡ ਚੋਂ ਤੁਰਦਾ ਨਹੀਂ ਕੋਈ ਨਾਲ ਤੇਰੇ, ਤੁਰਦਾ ਨਹੀਂ ਮੁਨਸ਼ੀ ਕੋਈ।
ਅੱਕ ਲੱਗਿਆ ਕਿੱਥੇ ਆਹ ਅੱਕ ਦੀ ਗੱਲ ਕਰਦਾ ਮੈਂ, ਤੈਨੂੰ ਥੋੜਾ ਕਿਹਾ
ਆ ਤੇ ਤੇਰੇ ਬਾਣ 'ਚ ਹੀ ਲੱਗਿਆ, ਮੈਨੂੰ ਤਾਂ ਨਹੀਂ ਲੱਗਿਆ ਅੱਕਾ।
ਯਾਰ। ਤੂੰ ਬਾਈ ਆਪਾਂ ਨੂੰ ਕਣਕ ਲਿਆ ਕੇ ਦੇ ਯਾਰ ਕਿਤੋਂ।
ਬਾਈ ਉਹ ਖੜੀ ਆ ਗਈ, ਕੋਈ ਪੱਲਿਓਂ ਨਹੀਂ ਲਿਆ ਦੂ ਕਿਤੇ ਤੂੰ, ਤੇਰੇ ਭਗਾਈ ਨਹੀਂ ਮਾਰੀ ਰਾਤ ਦਾ ਨੀਂਦਰ।
ਚੱਲ ਯਾਰ ਛੱਡ ਪਰੇ, ਮੇਰੀ ਕਣਕ ਨਾ ਪੂਰੀ ਕਰੋ, ਮੇਰਾ ਆੜ੍ਹਤ ਦਾ ਸਾਰਾ ਲੈਣਾ ਦੇਣਾ ਸਾਫ਼ ਕਰ ਦਿਓ, ਆਪਾਂ ਨੂੰ ਲੋੜ ਹੀ ਨਹੀਂ ਆਪਾਂ ਲੱਖ ਰੁਪਏ ਮੱਤ ਮਾਰਾ ਯਾਰ।
ਕਿਉਂ ਸਾਡੇ ਘਰੇ ਸਮਾਨ ਫੜਾ ਕੇ ਆਉਂਦਾ ਰਿਹਾਗਾ?
ਬਾਈ ਮੈਂ ਤੈਨੂੰ ਹੁਣ ਯਾਰ ਕਣਕ ਵਾਲੀ ਵੀ ਮੈਂ ਗੱਲ ਕਹਿੰਦੀ ਵੀ ਛੱਡੋ ਪਰੇ, ਭਾਵੇਂ ਜਿੰਨੀ ਹੈਗੀ ਮੇਰੀ ਕਣਕ ਉਹ ਵੀ ਲੈ ਜਾਓ, ਪਰ ਮੇਰਾ ਆੜ੍ਹਤ ਦਾ ਸਾਰਾ ਹਿਸਾਬ ਕਿਤਾਬ ਕਲੀਅਰ ਕਰਿਓ।
ਉਹ ਬਾਈ ਮੈਨੂੰ ਐ ਦੱਸ ਦੇ, ਸਾਡੇ ਨਾਲ ਹਿੱਸਾ ਪੱਤੀ ਤੇਰੀ ਕੁਛ ਆਪਣਾ ਕੋਈ ਸਾਂਝ ਆ ਕਿਸੇ ਦੀ? ਕੀ ਸਾਂਝ ਆਪਣੀ?
ਸਾਂਝ ਤੇਰੇ ਨਾਲ ਸਾਂਝ ਕਾਹਦੇ ਪਾਉਣੀ, ਤੇਰੇ ਨਾਲ ਕੀ ਸਾਂਝ ਪਾਉਣਾ ਮੈਂ ਦੱਸ ਦੇ।
ਤੇ ਫਿਰ ਮੈਂ ਆੜ੍ਹਤੀਏ ਦਾ ਕੀ ਗੱਲ ਏਦਾਂ ਦੱਸ?
ਹਾਂ ਤੇ ਆਹ ਬੰਦੇ ਨਾਲ ਸਾਂਝ ਪਾਉਣ ਨੂੰ ਜੀ ਕਰਦਾ, ਤੇਰੇ ਨਾਲ ਤਾਂ ਬੰਦਾ ਰੋਟੀ ਨਹੀਂ ਖਾਣ ਨੂੰ ਜੀ ਕਰਦਾ
ਤੇ ਫਿਰ ਮੈਂ ਤੇਰੇ ਆੜ੍ਹਤੀ ਦੇ ਕਿਉਂ ਪੈਸੇ ਦੇਵਾਂ?
ਯਾਰ। ਤੂੰ ਮੈਂ ਆੜ੍ਹਤ ਦਾ ਹਿਸਾਬ ਕਿਤਾਬ ਲਾਇਆ ਸੀ ਵੀ ਇੰਨੀ ਕਣਕ ਹੋ ਜੂਗੀ ਮੇਰੇ, ਆਹ ਹਿਸਾਬ ਕਿਤਾਬ ਕਲੀਅਰ ਹੋ ਜੂ ਸਾਰਾ, ਤੇ ਹਿਸਾਬ ਕਿਤਾਬ ਕਲੀਅਰ ਕਰਦੇ ਮੈਂ ਤਾਂ ਘਾਟੇ ਖਾਂਦਾ ਐ।
ਹਿਸਾਬ ਕਿਤਾਬ ਉਦੋਂ ਲਾਈਦਾ ਨਾ ਜੇ ਜੇਬ 'ਚ ਪੈ ਜਾਣ, ਪਹਿਲਾਂ ਹਿਸਾਬ ਕਿਤਾਬ ਨਹੀਂ ਲਾਈਦੇ ਹੁੰਦੇ। ਪਹਿਲਾਂ ਤੇਰੇ ਵਰਗੇ ਬਥੇਰੇ ਟੇਬੇ ਲਾਉਂਦੇ ਵੀ 80 ਮਣ ਹੋ ਜੂ।
ਤੇਰੇ ਵਾਲਾ ਛੱਡ, ਪਹਿਲਾਂ ਸਾਡੇ ਵਾਲਾ ਕਰ ਹਿਸਾਬ ਕਿਤਾਬ।
ਸਾਡਾ ਹਿਸਾਬ ਕਿਤਾਬ ਕਰ ਪਹਿਲਾਂ, ਤੂੰ ਆੜ੍ਹਤੀਏ ਦਾ ਬਾਅਦ 'ਚ ਕਰੀ।
ਹੋਰ ਆਪਣਾ ਨਿਬੜੇ, ਤੇਰੇ ਵਾਲਾ ਤੂੰ ਆਪੇ ਕਰਦਾ ਰਹੀਂ।
ਕਿੰਨੇ ਰੁਪਏ ਬਣਦੇ ਤੁਹਾਡੇ?
ਤੂੰ 2800 ਰੁਪਏ ਦੇ ਜਿਹੇ ਜਿਹੇ ਤੇਰੇ ਤੇ ਹਾਲਾਤ ਆ, ਤੇਰੇ ਨਾਲ ਧੱਕਾ ਨਹੀਂ ਕਰਦੇ।
2800।
ਹਾਂ
ਕੀ ਗੱਲ ਕੰਪੈਨ ਦੇ ਵੀ ਮੈਥੋਂ ਲੈ ਰਹੇ ਹੋ ਸਾਰੇ ਦੇ? 2800 ਮੰਗ ਲਿਆ ਚੁੱਪ ਕਰਕੇ।
ਸਾਰੀ ਕੰਬਾਈਨ 2800 ਚ ਆ ਜੂਗੀ।
ਤੇ ਮੈਂ ਤੈਨੂੰ ਗੱਲ ਸੁਣ, ਮੈਂ ਤੁਹਾਨੂੰ ਆਖਿਆ ਮੈਨੂੰ ਤਿੰਨ ਟਰਾਲੀਆਂ ਭਰਦੇ ਰੁਪਏ 3000 ਦੇ ਦੂੰਗਾ।
ਕਿਉਂ ਭਰ ਕੇ ਤੈਨੂੰ ਪੱਲਿਓਂ ਭਰ ਕੇ ਤੈਨੂੰ ਤੈਨੂੰ ਮਾਰੀ ਜਾਂਦਾ ਯਾਰ।
ਉਹ ਯਾਰ ਜੇ ਸਾਡਾ ਬਾਣ ਮਾੜਾ ਹੋਵੇ ਫਿਰ ਆਹ ਹਰੀ ਕਿਵੇਂ ਖੜੀ ਐ?
ਉਹ ਹਰੇਗਾ
ਉਹ ਨਾ ਨਾ ਇਹ ਗੱਲਾਂ ਨਹੀਂ ਹੁੰਦੀਆਂ। ਅੱਗੇ ਯਾਰ ਅਸੀਂ ਪਹਿਲਾਂ ਮੈਂ ਕਿਤੇ ਖੇਤੀਆਂ ਨਹੀਂ ਕਰੀਆਂ ਕਿ ਤੂੰ ਮੈਨੂੰ ਸਿਖਾਏਂਗਾ ਖੇਤੀਆਂ?
ਨਾ ਨਾ ਅਸੀਂ ਤਾਂ ਕਾਹਨੂੰ ਕਿਸੇ ਦੇ ਤੇਰੇ ਖੇਤ 'ਚ ਹੀ ਗਲੀ ਕੰਬਾਈਨ ਬੜੀ ਇੱਥੇ ਚਲਾਉਣੀ ਨਹੀਂ ਜਾਣਦੇ।
ਹਾਂ ਸਰਦਾਰਾ ਸਿੰਘ ਜੋਹਲ ਵੀ ਮੇਰੇ ਨਾਲ ਰਿਆਂ ਕਰਦਾ ਹੈਗਾ।
ਓਏ ਬਈ ਤੇਰੇ ਝਾੜੀ ਦੱਸਦਾ ਹੁਣ ਤੂੰ ਕਿਵੇਂ ਕਰਾਏਂਗਾ, ਨਹੀਂ ਦਿੰਦਾ ਪੈਸੇ।
ਪੈਸੇ ਯਾਰ ਉਹ ਟਰਾਲੀਆਂ ਭਰ ਦਿਓ, ਲੈ ਜਾਓ ਪੈਸੇ।
ਓ ਲੈ ਬਾਈ ਚੱਲ ਚੱਲ ਗਏ। ਕੋਈ ਚਾਂਸ ਆ ਨਾਂਗਣੀ ਆਉਣ ਲੱਗਿਆ ਸੀ।
ਉਹ ਕਮਾਲ ਹੀ ਕਰਤੀ।
ਅਸੀਂ ਤਾਂ ਚਾਹ ਪੀ ਜਾਂਦੇ ਹੱਥ ਨੂੰ ਇਹਦੇ ਭੜੱਖੇ ਤੋਂ ਫਿਰਦਾ
ਉਹ ਤੇਰੇ ਬੰਦੇ ਮਿੰਟ 'ਚ ਲਿਆਏ।
ਆਈ ਯਾਰ ਦੇ।
ਓ ਕਣਕ ਬਾਈ ਵੱਢ ਕੇ ਜਾਓ,
ਓਏ ਇਹਦੇ ਬਣਾਉਣੀ ਹੋ ਜਾਣਾ
ਓਏ ਕਣਕ ਵੱਢ ਕੇ ਜਾਓ।
ਲਾ ਲਾ ਕੋਈ ਬਾਤ
ਤੁਰਦਾ ਨਾ ਕਿ ਤੁਰਦਾ। ਹੁਣ ਬਣਾ ਲਈ, ਹੁਣ ਜਿਹਨੇ 60 ਮਣ ਲਾਈ ਨਾ ਉਹ ਤੋਂ ਬਣਾ ਲਈ।
ਆ ਮਸ਼ੀਨ ਚੈੱਕ ਬਾਈ, ਮਸ਼ੀਨ ਚੈੱਕ ਕਰਾਓ
ਕਰ ਲੈ ਫਿੱਟ ਮਰ ਜਾਏਗਾ।
ਬਾਈ, ਕਣਕ ਲੈ ਕੇ ਲਿਆ ਮੇਰੀ।
ਕੋਈ ਲੈ ਲੂ ਕਿ ਨਹੀਂ ਗਿਆ, ਆਪਦੀ ਕਰ ਲੈ ਇਕੱਠੀ।
ਉਹ ਕਰਾਓ ਯਾਰ।
ਤੇਰੇ ਦਾ।
ਉਹ ਬੰਦੇ ਹੀ ਭਜਾ ਤੇ ਤਾਂ ਗਲਤ ਕਰ ਲਿਆ। ਆਪਦੀ ਕਣਕ ਮਾੜੀ ਸੀ ਉਹੀ ਇਹਨਾਂ ਦੇ ਸਿਰ ਉਹ ਕਰੀ ਗਏ।